ਕਾਹਦੀ 26 ਜਨਵਰੀ ਆ ਸਾਡੀ? ਸਾਡੇ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਅੱਜ 62ਵਾਂ ਦਿਨ ਹੋ ਗਿਆ ਮਰਨ ਵਰਤ ਬਣੇ ਆ। ਜਿਹੜੀ ਸਰਕਾਰ ਆ ਗੂੰਗੀ ਬੋਲੀ ਬੈਠੀ ਆ। ਜੋ ਸਾਡੀਆਂ ਮੰਗਾਂ ਹੈ, ਸਾਰਾ ਸੰਸਾਰ ਕਹਿੰਦਾ, ਕੱਲਾ ਕਿਸਾਨ ਨਹੀਂ, ਸੰਸਾਰ ਇਹ ਕਹਿੰਦਾ ਮੰਗਾਂ ਇਹਨਾਂ ਦੇ ਜਾਇਜ਼ ਨੇ। ਭਾਰਤ ਸਰਕਾਰ ਨੂੰ ਪ੍ਰਦਰਸ਼ਨ ਆ ਜਿਹੜਾ ਦਿਖਾ ਰਹੇ ਆ ਵੀ ਇਹ ਅਰਬਾਂ ਖਰਬਾਂ ਦਾ ਟਰੈਕਟਰ ਆ ਕਿਸਾਨਾਂ ਦਾ।
26 ਜਨਵਰੀ ਦਾ ਦਿਨ ਆ ਤੇ ਕਿਸਾਨ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਆਪਣਾ ਟਰੈਕਟਰ ਮਾਰਚ ਕਰ ਰਹੇ ਨੇ ਅਤੇ ਵੱਡੀ ਜਿਹੜੀ ਗਿਣਤੀ ਦੇ ਵਿੱਚ ਜਿਹੜੇ ਜੱਟ ਨੇ ਉਹ ਸੜਕਾਂ ਦੇ ਉੱਤੇ ਉਤਰੇ ਹੋਏ ਨੇ। ਸਾਡੇ ਨਾਲ ਕਿਸਾਨ ਆਗੂ ਗੁਰਦੀਪ ਸਿੰਘ ਕੋਟਲਾ ਜੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕਿਵੇਂ ਦਾ ਮਾਹੌਲ ਹੈ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਆਪਾਂ ਨੂੰ?
ਜੋ ਕਿ ਅੱਜ ਇਹ ਟਰੈਕਟਰ ਮਾਰਚ ਦਾ ਸਾਡਾ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਦੀ ਪ੍ਰੋਗਰਾਮ ਲਿਖਿਆ ਪਤਾ ਵੀ ਹਰ ਇੱਕ ਬਲਾਕ ਤੇ ਹਰ ਇੱਕ ਜ਼ਿਲ੍ਹੇ ਪੱਧਰ ਤੇ ਪੂਰੇ ਭਾਰਤ ਦੇ ਵਿੱਚ ਇਹ ਪ੍ਰਦਰਸ਼ਨ ਕਰਨਾ ਹੈ। ਜੋ ਕਿ ਸਾਡੀ ਭਾਰਤ ਸਰਕਾਰ ਦੀ ਨੀਤੀ ਆ, ਖੇਤੀਬਾੜੀ ਨੀਤੀ ਆ, ਉਹ ਬਹੁਤ ਘਟੀਆ ਨੀਤੀ ਆ। ਸਾਡੇ ਕਿਸਾਨਾਂ ਨੂੰ ਨੀਤੀ ਬਾਰੇ ਪਤਾ ਨਹੀਂ ਹੈਗਾ ਵੀ ਕਿਆ ਨੀਤੀ ਆ। ਹੁਣ ਸਾਡੇ ਭਾਰਤ ਦੇ ਵਿੱਚ, ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ, ਪੂਰੇ ਭਾਰਤ ਦੀ ਗੱਲ ਕਰਦਾ। ਇੱਥੇ ਬੜੇ ਬੜੇ ਇਹਨਾਂ ਨੇ ਫਾਰਮ ਬਣਾਉਣੇ ਆ 15 15 20 20 ਹਜ਼ਾਰ ਏਕੜ ਦੇ, ਤੇ ਸਾਡਾ ਕਿਸਾਨ ਆ ਵਿਚਾਰੇ ਨੂੰ ਹਾਲੇ ਜਾਗਰੂਕ ਨਹੀਂ ਹੈਗਾ। ਗੱਲ ਤੇ ਇਹ ਅਸੀਂ ਗੱਲ ਪਹਿਲਾਂ ਸਮਝ ਚੁੱਕੇ ਭਾਰਤ ਸਰਕਾਰ ਦੀ ਨੀਤੀ ਦੀ। ਇਹ ਉਹਨੂੰ ਰੋਕਣੇ ਖਾਤਰ ਅੱਜ ਭਾਰਤ ਸਰਕਾਰ ਨੂੰ ਪ੍ਰਦਰਸ਼ਨ ਆ ਜਿਹੜਾ ਦਿਖਾ ਰਹੇ ਹਾਂ ਵੀ ਇਹ ਅਰਬਾਂ ਖਰਬਾਂ ਦਾ ਟਰੈਕਟਰ ਆ ਕਿਸਾਨਾਂ ਦਾ। ਜੇ ਤੁਸੀਂ ਉਹ ਨੀਤੀ ਨੂੰ ਲਾਗੂ ਕਰਦੇ ਆ, ਇਹਦਾ ਮਿੱਟੀ ਵਿੱਚ ਮਿਲ ਜਾਣਾ, ਇਹਦਾ ਬੇਕਾਰ ਟਰੈਕਟਰ ਸਾਰੇ ਹੋ ਜਾਣੇ ਲੋਹਾ ਜਿਹੜਾ। ਕਿਸਾਨਾਂ ਨੂੰ ਕਹਿੰਦੇ ਅਸੀਂ ਮਜ਼ਦੂਰ ਬਣਾ ਦਈਏ। ਮਜ਼ਦੂਰੀ ਦੇਖੋ, ਜ਼ਿਆਦਾ ਜ਼ਿਆਦਾ ਮਜ਼ਦੂਰ ਬਣ ਗਏ। ਮਜ਼ਦੂਰ ਦਾ ਰੇਟ ਘਟੂਗਾ ਕਿ ਵਧੂਗਾ? ਆਟੋਮੈਟਿਕ ਜਿਹੜਾ ਮਜ਼ਦੂਰ ਦਾ ਰੇਟ ਆ ਉਹ ਘਟ ਹੀ ਜਾਣਾ। ਇਸ ਲਈ ਇਹ ਪ੍ਰਦਰਸ਼ਨ ਆ ਜਿਹੜਾ ਅੱਜ ਕਿਸਾਨ ਜਥੇਬੰਦੀ ਨੇ ਭਾਰਤ ਦੀਆਂ ਨੇ ਸਾਰਿਆਂ ਨੇ ਲਿਖਿਆ ਦਾ ਕਿ 26 ਜਨਵਰੀ ਤਾਂ ਕਾਹਦੀ 26 ਜਨਵਰੀ ਆ ਸਾਡੀ? ਸਾਡੇ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਅੱਜ 62ਵਾਂ ਦਿਨ ਹੋ ਗਿਆ ਮਰਨ ਵਰਤ ਬਣੇ ਆ। ਕਿ ਅਸੀਂ 2 ਮਹੀਨੇ ਦੇ ਉੱਪਰ ਸਮਾਂ ਹੋ ਗਿਆ ਪ੍ਰਧਾਨ ਜੀ ਨੂੰ, 2 ਦਿਨ ਹੋ ਗਏ ਉੱਪਰ।
2 ਮਹੀਨੇ ਤੋਂ ਉੱਪਰ ਹੋ ਗਿਆ।
ਜਿਹੜੀ ਸਰਕਾਰ ਆ ਗੂੰਗੀ ਬੋਲੀ ਬੈਠੀ ਆ। ਸਾਡਾ ਕਿਸਾਨਾਂ ਦਾ ਜਥਾ ਜਿਹੜਾ ਬੈਠਿਆ ਦਾ 15 ਜਨਵਰੀ ਤੋਂ, ਸਰਕਾਰ ਦੀ ਫੇਰ ਮਾੜੀ ਕੱਖ ਖੁੱਲੀ ਤੀ, ਉਹਨਾਂ ਨੇ ਫੇਰ ਇੱਕ ਮੀਟਿੰਗ ਦਿੱਤੀ ਆ 14 ਫਰਵਰੀ ਦੀ। ਜੋ ਸਾਡੀਆਂ ਮੰਗਾਂ ਹੈ, ਸਾਰਾ ਸੰਸਾਰ ਕਹਿੰਦਾ, ਕੱਲਾ ਕਿਸਾਨ ਨਹੀਂ, ਸੰਸਾਰ ਇਹ ਕਹਿੰਦਾ ਮੰਗਾਂ ਇਹਨਾਂ ਦੇ ਜਾਇਜ਼ ਨੇ। ਇਹ ਜਾਇਜ਼ ਮੰਗਾਂ ਇਹ ਲਾਗੂ ਕਰ ਦੇਵੇ ਸਰਕਾਰ। ਹੁਣ ਸਰਕਾਰ ਕਹਿੰਦੀ ਵੀ ਸਾਡੇ ਨਾਲ ਬੈਠ ਕੇ ਮੀਟਿੰਗ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੰਦਰੁਸਤ ਹੋਣਗੇ, ਮੀਟਿੰਗ 'ਚ ਜਾ ਕੇ ਬੈਠਣਗੇ, ਤਾਂ ਉਹਨਾਂ ਨਾਲ ਚਰਚਾ ਕਰਕੇ ਉਹਨੂੰ ਸਿੱਧ ਕਰਨਾ ਹੈ ਵੀ ਸਾਡੀਆਂ ਜਾਇਜ਼ ਮੰਗਾਂ ਇਹ ਐਮਐਸਪੀ ਗਰੰਟੀ ਨੂੰ ਕਾਨੂੰਨ ਬਣਾਓ। ਸਾਡੀ ਕਾਨੂੰਨ ਦੀ ਮੰਗ ਚੱਲ ਰਹੀ ਆ, ਪਰ ਕਾਨੂੰਨ ਬਣਾਉਣਾ ਹੈ। ਐਮਐਸਪੀ ਤਾਂ ਦੇ ਰਹੀ ਹੈ ਸਰਕਾਰ, ਕਹਿੰਦੀ ਦੇ ਰਹੇ ਆ, ਪਰ ਕਾਨੂੰਨ ਕੌਣ ਬਣਾਊਗਾ? ਫਸਲ ਤਾਂ ਘੱਟ ਰੇਟ ਨੂੰ ਵਿਕਣ ਲੱਗ ਜਾਂਦੀ ਹੈ ਕਿਸਾਨਾਂ ਦੀ, ਜਦ ਮੰਡੀ ਆਉਂਦੀ ਰੁਲਦੀ ਆ ਉਹ।
ਲੁੱਟਦੇ ਆ।
ਲੁੱਟਦੇ ਆ ਜੀ। ਸਾਰੀ ਪੰਜਾਬ 'ਚ ਮੰਡੀ ਚੱਲ ਰਹੀ ਆ, ਹਰਿਆਣੇ 'ਚ ਮੰਡੀ ਬੜੀ ਚੱਲ ਰਹੀ ਆ, ਬਾਕੀ ਦੇ ਭਾਰਤ 'ਚ ਕਿਤੇ ਮੰਡੀ ਹੋਣੀ ਹੈਗੀ। ਉਹ ਸਾਰੇ ਭਾਰਤ 'ਚ ਮੰਡੀ ਖੋਲੀ ਜਾਵੇ, ਉੱਥੇ ਕਿਸਾਨ ਆਪਣੀ ਫਸਲ ਵੇਚੇ, ਫੇਰ ਸਰਕਾਰ ਖਰੀਦੇ ਉਹਨੂੰ। ਸਰਕੀ ਖਰੀਦ ਕੇ ਉਹਨੇ ਕਿਹੜਾ ਰੱਖਣੀ ਆ ਕੋਲ, ਜਿਹੜਾ ਮੁਨਾਫਾ ਉਹ ਸਰਕਾਰ ਕਿਸਾਨਾਂ ਨੂੰ ਮਿਲੇ। ਇਸ ਲਈ ਸਾਡੀ ਜਿਹੜੀ ਅੱਗੇ ਸਵਾਮੀਨਾਥਨ ਰਿਪੋਰਟ ਦੀ ਆ ਨਾ ਗੱਲ, ਉਹ ਜਿਹੜਾ ਲਾਗਤ ਆ ਉਹ 2005-6 ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ ਸੀ, ਜਦ 60-70 ਕਿਸਾਨਾਂ ਨੇ ਇਕੱਠੀ ਖੁਦਕੁਸ਼ੀ ਕਰ ਲਈ ਸੀ ਭਾਰਤੀਆਂ ਨੇ ਮਹਾਰਾਸ਼ਟਰ ਦੇ ਵਿੱਚ, ਮੈਂ ਮਨਮੋਹਨ ਸਿੰਘ ਨੂੰ ਕਿਹਾ ਤਾਂ ਵੀ ਕਾਹਦੇ ਕਰ ਲਈ ਆ, ਉਹ ਚ ਭਾਅ ਹੀ ਨਹੀਂ ਕਿਸਾਨਾਂ ਨੂੰ ਮਿਲਿਆ ਹੈਗਾ। ਇਸ ਲਈ ਫਿਰ ਸਵਾਮੀਨਾਥਨ ਰਿਪੋਰਟ ਤਿਆਰੀ ਕਰੀ ਗਈ, ਉਹਦੇ ਹਿਸਾਬ ਨਾਲ C2+ ਦੇ ਹਿਸਾਬ ਨਾਲ ਭਾਅ ਮਿਲੇ ਕਿਸਾਨਾਂ ਨੂੰ। ਇਹ ਮੰਗ ਆ ਸਾਰੇ ਦੇਸ਼ ਦੇ ਕਿਸਾਨਾਂ ਦੀ ਆ। ਫਿਰ ਕਿਸਾਨ ਸਾਡਾ ਬਚੂਗਾ, ਨਹੀਂ ਤਾਂ ਖੁਦਕੁਸ਼ੀਆਂ ਕਿਸਾਨ ਕਰੂਗਾ ਜੀ। ਇਹ ਮੰਗ ਤੀ ਜਿਹੜੀ ਸਰਕਾਰ ਨੂੰ। ਇਹ 14 ਜੋ ਫਰਵਰੀ ਦੀ ਮੀਟਿੰਗ ਆ, ਪ੍ਰਧਾਨ ਜੀ ਨੇ ਗੱਲਬਾਤ ਉੱਥੇ ਰੱਖਣੀ ਆ ਸਾਰੀ ਡੱਲੇਵਾਲ ਜੀ ਨੇ। ਜਿਹੜੇ ਅਸੀਂ ਸੰਸਾਰ ਦੇ ਲੋਕਾਂ ਨੂੰ ਕਹਿੰਦੇ ਆ ਵੀ ਪ੍ਰਧਾਨ ਜੀ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਬੇਨਤੀਆਂ ਕਰੋ, ਜਲਦੀ ਜਲਦੀ ਠੀਕ ਹੋ ਜਾਣ, ਉਹ ਸਰਕਾਰ ਦੇ ਅੱਗੇ ਆਪਣਾ ਪੱਖ ਮੌਜੂਦ ਰੱਖ ਸਕਣ।
ਜਿਵੇਂ ਹੁਣ ਆਪਾਂ ਨੂੰ ਦਿਖਦਾ ਹੀ ਹੈ ਵੀ ਜਿਹੜੇ ਗੋਭੀ ਹੈ, ਗੋਭੀ ਹੁਣ 2-4 ਰੁਪਏ ਕਿਲੋ ਵਿਕ ਰਹੀ ਹੈ। ਇਹ ਵੀ ਕਿਸਾਨਾਂ ਨੂੰ ਹੁਣ ਇਹੀ ਕੁਝ ਅੱਗੇ ਫਸਲਾਂ ਦਾ ਹੋਣਾ ਹੈ।
ਬਿਲਕੁਲ ਜੀ ਬਿਲਕੁਲ, ਸਾਹਮਣੇ ਹੀ ਆ, 1 ਰੁਪਈਆ ਜਾਂ 2 ਰੁਪਈਏ ਉਹ ਜਿਹੜਾ ਭਾਅ ਗੋਭੀ ਦਾ ਉਹ ਮਿਲ ਰਿਹਾ ਨਾ, ਇਹੀ ਕਾਰਨ ਹੈ ਤਾਂ ਹੀ ਤਾਂ ਕਾਨੂੰਨ ਕਹਿੰਦੇ ਬਣਾ ਦਿਓ। ਇਹ ਖਰੀਦਣ ਵਾਲੇ ਨੂੰ ਵੀ ਫਾਇਦਾ ਤੇ ਆਪਣਾ ਵੇਚਣ ਵਾਲੇ ਨੂੰ ਵੀ ਫਾਇਦਾ, ਦਵੱਲੇ ਫਾਇਦਾ ਹੋਣਾ ਹੈ।
ਇਸੇ ਤਰ੍ਹਾਂ ਗੁਰਦੀਪ ਸਿੰਘ ਕੋਟਲਾ ਜੀ ਸਾਡੇ ਨਾਲ ਸੀ ਤੇ ਇਹ ਜਾਣਕਾਰੀ ਦੇ ਰਹੇ ਸੀ। ਤੇ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਇਹ ਮਾਲ ਨੇ, ਜਿਹੜੇ ਸਮਾਰਟ ਮਾਲ ਹੈ ਜਾਂ ਇਹ ਬੰਦ ਕਰਕੇ ਨਿਕਲ ਚੁੱਕੇ ਨੇ ਤੇ ਇਹ ਪਹਿਲਾਂ ਹੀ ਡਰ ਕੇ ਆਪਣਾ ਬੰਦ ਕਰਕੇ ਬੋਰੀਆ ਬਿਸਤਰਾ ਗੋਲ ਕਰਕੇ ਜਾ ਚੁੱਕੇ ਨੇ। ਅਤੇ ਸਾਡੇ ਜਿਹੜੇ ਕਿਸਾਨ ਨੇ, ਤੁਹਾਨੂੰ ਦਿਖਾ ਦਈਏ ਅੱਗੇ ਤੱਕ ਕਾਫਲਾ ਹੈ, ਹਜੂਮ ਹੈ ਜਿਹੜਾ ਉਹ ਜੁੜ ਚੁੱਕਿਆ ਹੈ। ਵੱਡੀ ਮਾਤਰਾ ਦੇ ਵਿੱਚ, ਵੱਡੀ ਗਿਣਤੀ 'ਚ ਲੱਖਾਂ ਜਿਹੜੇ ਕਿਸਾਨ ਨੇ ਉਹ ਸੜਕਾਂ ਦੇ ਉੱਤੇ ਉਤਰ ਚੁੱਕੇ ਨੇ। ਜਿਹੜੇ ਲੱਖਾਂ ਹੀ ਟਰੈਕਟਰ ਜਿਹੜੇ ਨੇ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਬੜ੍ਹਕਾਂ ਮਾਰ ਰਹੇ ਨੇ ਅਤੇ ਜਿਹੜਾ ਮੋਦੀ ਹੈ, ਮੋਦੀ ਜੀ ਜਿਹੜੀ ਘੂਕ ਨੀਂਦ ਨੂੰ ਉਹ ਜਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਧੰਨਵਾਦ।